ਹਾਂਜੀ, ਗੱਲ ਕਰਾਂਗੇ PSPCL ਦੇ ਭਾਵ ਪੰਜਾਬ ਬਿਜਲੀ ਵਿਭਾਗ 'ਚ ਨਿਕਲੀਆਂ ਕੁਝ ਨਵੀਆਂ ਅਸਾਮੀਆਂ ਦੀ ਗੱਲ ਕਰਦੇ ਹਾਂ। ਸੋ ਇਹ ਅਸਾਮੀਆਂ ਕਿਵੇਂ, ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਦੱਸਣ ਜਾ ਰਹੇ ਹੈਗੇ ਆ। ਪੰਜਾਬ 'ਚ ਜਾਂ ਇੰਡੀਆ ਲੈਵਲ ਦੀ ਕਿਸੇ ਵੀ ਤਰ੍ਹਾਂ ਦੀ ਸਰਕਾਰੀ, ਅਰਧ ਸਰਕਾਰੀ ਜਾਂ ਕਿਸੇ ਵੀ ਤਰ੍ਹਾਂ ਦੀ ਨੌਕਰੀ ਦੀ ਤੁਸੀਂ ਜਾਣਕਾਰੀ ਚਾਹੁੰਦੇ ਹੋ, ਤੁਸੀਂ ਵੀ ਸਰਕਾਰੀ ਭਰਤੀਆਂ ਦੇ ਜਿਹੜਾ ਇੱਛੁਕ ਹੈਗੇ ਹੋ, ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਕਰ ਲਓ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਵੀ। ਸੋ ਗੱਲ ਕਰਾਂਗੇ ਜਿਹੜੀ ਭਰਤੀ ਹੈਗੀ ਹੈ PSPCL ਦੀ, ਤੇ ਬਹੁਤ ਸਾਰੇ ਸਟੂਡੈਂਟਾਂ ਨੂੰ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਕਦੋਂ ਪੋਸਟ ਆ ਗਈਆਂ, ਕਦੋਂ ਨਿਕਲ ਗਈਆਂ, ਹਨਾ? ਤਾਂ ਇਸ ਲਈ ਸਾਰੀ ਜਾਣਕਾਰੀ ਆਪਣੇ ਜੁੰਮੇ ਹੈ। ਸੋ ਆਪਾਂ ਤੁਹਾਨੂੰ ਇਹ ਚੀਜ਼ਾਂ ਦੱਸਦੇ ਰਹਾਂਗੇ, ਇਸ ਲਈ ਚੈਨਲ ਤੇ ਬਣੇ ਰਿਹਾ ਕਰੋ। ਸੋ ਗੱਲ ਕੀ ਹੈ, ਜਿਹੜੀ ਪੋਸਟ ਹੈ ਵੀ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਵੱਲੋਂ ਪੋਸਟ ਦਿੱਤੀ ਗਈ ਹੈ। ਸੋ ਬਿਜਲੀ ਵਿਭਾਗ ਵੱਲੋਂ ਜਿਹੜੀ ਪੋਸਟਾਂ ਤੁਸੀਂ ਦੇਖ ਸਕਦੇ ਹੋ, ਇਹਦੀ ਸਭ ਤੋਂ ਪਹਿਲਾਂ ਜਿਹੜੀ ਗੱਲ ਹੈਗੀ ਹੈ ਵੀ ਸਟਾਰਟ ਡੇਟ ਜਿਹੜੀ ਆਨਲਾਈਨ ਤੁਸੀਂ ਰਜਿਸਟ੍ਰੇਸ਼ਨ ਕਰਾ ਸਕਦੇ ਹੋ 27 ਤਰੀਕ ਤੋਂ ਲੈ ਕੇ, ਵੀ 27 ਤੋਂ ਸ਼ੁਰੂ ਹੋ ਚੁੱਕੀ ਆ ਤੇ 16/9 ਤੱਕ ਰਹੂਗੀ। ਕਹਿਣ ਦਾ ਤੁਹਾਡੇ ਕੋਲ 15 ਕੁ ਦਿਨ ਲਗਭਗ ਬਾਕੀ ਬਚੇ ਆ, ਠੀਕ ਹੈ? 15 ਕੁ ਦਿਨਾਂ 'ਚ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇਹਦੇ ਵਿੱਚ ਲਾਸਟ ਫੀਸ ਦੀ ਡੇਟ ਜਿਹੜੀ 19 ਦਿੱਤੀ ਆ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਸੈਲਰੀ ਦੇਖੋ ਵੀ ਪੋਸਟਾਂ ਕਿਹੜੀਆਂ, ਦੋ ਤਰ੍ਹਾਂ ਦੀਆਂ ਪੋਸਟਾਂ ਵੀ, ਅਸਿਸਟੈਂਟ ਇੰਜੀਨੀਅਰ ਤੇ OT ਦੀਆਂ, ਠੀਕ ਹੈ? ਤੇ ਇਲੈਕਟ੍ਰੀਕਲ ਦੇ ਵਿੱਚ ਜਿਹੜੀਆਂ ਪੋਸਟਾਂ ਹੈਗੀਆਂ, ਤੇ ਇਹਦੇ ਵਿੱਚ ਤੁਸੀਂ ਦੇਖੋਗੇ ਪੇ ਸਕੇਲ ਤੁਹਾਨੂੰ ਕਾਫੀ ਵਧੀਆ ਪੇ ਸਕੇਲ ਇੱਥੇ ਹੈਗਾ। ਇੱਥੇ 47,600 ਪਰ ਮੰਥ ਇੱਥੇ ਜਿਹੜੀ ਤੁਹਾਨੂੰ ਸੈਲਰੀ ਮਿਲੇਗੀ। ਤਾਂ ਇਹਨਾਂ ਪੋਸਟਾਂ ਲਈ ਤੁਸੀਂ ਦੇਖ ਸਕਦੇ ਹੋ ਕੈਟਾਗਰੀ ਵਾਈਜ਼ ਜਿਹੜੀ ਵੰਡ ਕੀਤੀ ਹੈ। ਟੋਟਲ ਪੋਸਟਾਂ ਜਿਹੜੀਆਂ ਕਿੰਨੀਆਂ ਹੈਗੀਆਂ ਵੀ 100 ਪੋਸਟਾਂ ਨੇ। ਨੰਬਰ ਆਫ ਪੋਸਟਾਂ ਜਿਹੜੀਆਂ ਕਿੰਨੀਆਂ ਨੇ, ਟੋਟਲ 100 ਨੇ, ਠੀਕ ਹੈ? ਇਹ ਕੈਟਾਗਰੀ ਵਾਈਜ਼ ਜਿਹੜੀ ਵੰਡ ਹੈ, ਤੁਸੀਂ ਆਪ ਖੁਦ ਇਹਨੂੰ ਰੋਕ ਕੇ ਜਾਂ ਪੋਜ਼ ਕਰਕੇ ਵੀਡੀਓ ਨੂੰ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਵੀ ਕਿਸ ਕੈਟਾਗਰੀ 'ਚ ਕਿੰਨੀਆਂ ਆਉਂਦੀਆਂ। ਇਹ ਜਿਹੜਾ ਕੈਟਾਗਰੀ ਕੋਡ ਹੈਗੇ, ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਉਸ ਤੋਂ ਬਾਅਦ ਜਿਹੜਾ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਵੀ, ਸੋ ਇਹ ਪੋਸਟਾਂ ਅਪਲਾਈ ਕੌਣ ਕਰੂਗਾ ਵੀ, ਅਪਲਾਈ ਵੀ ਜਿਹੜਾ ਗੇਟ ਐਗਜ਼ਾਮ 2024 ਦੇ ਅਨੁਸਾਰ ਇਹ ਅਪਲਾਈ ਹੋਊਗਾ, ਠੀਕ ਹੈ? ਸੋ ਇਹਦੇ ਵਿੱਚ ਮਿਨੀਮਮ ਮਾਰਕਸ ਉਹਨਾਂ ਨੇ ਲਿਖਿਆ ਗੇਟ ਐਗਜ਼ਾਮ 'ਚ ਤੁਹਾਡੇ ਹੋਣੇ ਚਾਹੀਦੇ ਹੈਗੇ ਆ। ਤਾਂ ਇੱਥੇ ਗੇਟ ਐਗਜ਼ਾਮ ਦੀ ਜਿਨ੍ਹਾਂ ਦੀ ਕੱਟ ਆਫ ਹੈਗੀ ਆ, ਇਸ ਕੱਟ ਆਫ ਵਾਲੇ ਹੀ ਇਸ ਨੂੰ ਅਪਲਾਈ ਕਰ ਸਕਦੇ ਆ। ਤਾਂ ਇਹ ਐਸੈਂਸ਼ੀਅਲ ਕੁਆਲੀਫਿਕੇਸ਼ਨ ਦੇ ਵਿੱਚ ਤੁਸੀਂ ਹੋਰ ਦੇਖ ਸਕਦੇ ਹੋ, ਇੱਥੇ ਅਕੈਡਮਿਕ ਜਿਹੜੀ ਕੁਆਲੀਫਿਕੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ ਇਸ ਐਗਜ਼ਾਮ ਤੋਂ ਇਲਾਵਾ ਤੁਹਾਡੇ ਕੋਲੇ BE, BTech, BSc engineer electrical ਜਾਂ ਇਲੈਕਟ੍ਰੀਸ਼ੀਅਨ ਇਲੈਕਟ੍ਰੋਨਿਕ ਦੇ ਵਿੱਚ ਜਿਹੜੀ ਹੋਣੀ ਚਾਹੀਦੀ ਹੈ, ਮਿਨੀਮਮ 55% ਦੇ ਮਾਰਕਸ ਤੁਹਾਡੇ ਇੱਥੇ ਰੱਖੇ ਗਏ ਆ, ਤਾਂ ਤੁਸੀਂ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਵੀ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਵੀ 10ਵੀਂ ਪੱਧਰ ਤੇ ਤੁਹਾਡੀ ਜਿਹੜੀ ਪੰਜਾਬੀ ਪਾਸ ਹੋਣੀ ਇਹਦੇ ਵਿੱਚ ਲਾਜ਼ਮੀ ਰੱਖੀ ਗਈ ਹੈ, 10ਵੀਂ ਪੱਧਰ ਤੇ ਪੰਜਾਬੀ। ਤਾਂ ਇਹ ਪੋਸਟਾਂ ਦੇ ਵਿੱਚ ਏਜ ਲਿਮਟ ਕੀ ਰੱਖੀ ਗਈ ਹੈ ਵੀ ਏਜ ਲਿਮਟ 18 ਤੋਂ 37 ਸਾਲ ਰੱਖੀ ਗਈ ਹੈ। ਅੱਗੇ ਜਿਹੜੀ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤਾ ਗਿਆ, ਠੀਕ ਹੈ? ਕੈਟਾਗਰੀ ਵਾਈਜ਼ ਨੀਚੇ ਲਿਖਿਆ ਹੋਇਆ ਰਿਲੈਕਸੇਸ਼ਨ ਤੁਹਾਨੂੰ ਮਿਲ ਜਾਊਗਾ। ਤਾਂ ਮੇਨ ਤੌਰ ਤੇ ਦਾ ਸਿਲੈਕਸ਼ਨ ਪ੍ਰੋਸੈਸ ਕੀ ਆ ਵੀ, ਠੀਕ ਹੈ? ਆਨਲਾਈਨ ਐਪਲੀਕੇਸ਼ਨ ਫੀਸ ਇਹਦੀ ਕਾਫੀ ਜ਼ਿਆਦਾ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਵੀ 2300 ਜਿਹੜੀ ਫੀਸ ਜਿਹੜੀ ਆਲ ਕੈਟਾਗਰੀ ਐਕਸੈਪਟਡ, ਜਿਵੇਂ SC person, PW with disability ਵਾਲਿਆਂ ਵਾਸਤੇ, ਠੀਕ ਹੈ? ਵੀ ਆਲ ਕੈਟਾਗਰੀ, ਇਹਨਾਂ ਤੋਂ ਬਿਨਾਂ ਵੀ SC ਤੇ PW ਵਾਲਿਆਂ ਤੋਂ ਬਿਨਾਂ ਬਾਕੀ ਸਾਰੀਆਂ ਕੈਟਾਗਰੀਆਂ ਨੂੰ ਜਿਹੜੀ ਫੀਸ ਹੋਊਗੀ ਵੀ ਇੰਨੀ ਹੋਊਗੀ, 2300 ਲਗਭਗ 60 ਰੁਪਏ ਹੋਏਗੀ, ਠੀਕ ਹੈ?
ਸੋ ਇੱਥੇ ਇੱਕ ਅਲੱਗ ਤੋਂ ਲਿਖਿਆ ਹੋਇਆ ਵੀ 1652, ਠੀਕ ਹੈ, ਤਾਂ ਐਸਸੀ ਕੈਟਾਗਰੀ ਦੇ ਵਿੱਚ ਆਏਗੀ। ਤਾਂ ਉਸ ਤੋਂ ਬਾਅਦ ਨੈਕਸਟ ਇਹਦੇ ਵਿੱਚ ਹੋਰ ਕੀ ਪ੍ਰੋਸੈਸ ਹੈਗਾ ਵੀ ਸਿਲੈਕਸ਼ਨ ਪ੍ਰੋਸੈਸ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਲਗਭਗ ਇਹ ਸਿੱਧੀ ਹੀ ਭਰਤੀ ਹੈਗੀ ਹੈ। ਇਸ ਦੇ ਵਿੱਚ ਤੁਹਾਡਾ ਗੇਟ ਐਗਜ਼ਾਮ ਦੇ ਆਧਾਰ ਤੇ ਹੀ ਜਿਹੜੀ ਤੁਹਾਡੀ ਮੈਰਿਟ ਬਣਨੀ ਹੈਗੀ ਹੈ। ਇਹਦੇ ਵਿੱਚ ਕੋਈ ਪੇਪਰ ਨਹੀਂ ਹੋਣਾ। ਦੇਖੋ ਵੀ ਮੈਰਿਟ ਜਿਹੜੀ ਹੋਏਗੀ ਉਹ ਗੇਟ ਐਗਜ਼ਾਮ ਦੇ ਆਧਾਰ ਤੇ ਹੀ ਬਣੇਗੀ, ਠੀਕ ਹੈ। ਸੋ ਇਹਨਾਂ ਪੋਸਟਾਂ ਲਈ ਸਿਲੈਕਸ਼ਨ ਪ੍ਰੋਸੈਸ ਤੁਸੀਂ <laughs> ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਲਿਖਿਆ ਹੋਇਆ ਸਾਰਾ ਕੁਝ, ਠੀਕ ਹੈ। ਇਹਨੂੰ ਪੋਜ਼ ਕਰਕੇ ਪੜ੍ਹ ਸਕਦੇ ਹੋ। ਸੋ ਇਹਦੇ ਵਿੱਚ ਐਗਜ਼ਾਮ ਨਹੀਂ ਤੁਹਾਡਾ ਹੋਣਾ, ਬਸ ਤੁਸੀਂ ਆਪਣਾ ਅਪਲਾਈ ਕਰਨਾ, ਰਜਿਸਟ੍ਰੇਸ਼ਨ ਕਰਵਾਉਣੀ ਹੈ, ਉਸ ਤੋਂ ਬਾਅਦ ਜਿਹੜਾ ਤੁਹਾਡਾ ਨੰਬਰ ਆ ਜਾਏਗਾ ਵੀ ਮੈਰਿਟ ਦੇ ਵਿੱਚ। ਸੋ ਇਹ ਸੀ ਪੋਸਟਾਂ ਵੀ ਗੇਟ ਐਗਜ਼ਾਮ ਤੇ ਆਧਾਰਿਤ ਵੱਡੇ ਲੈਵਲ ਦੀਆਂ, ਠੀਕ ਹੈ। ਤੇ ਇਸ ਤਰ੍ਹਾਂ ਹਰ ਇੱਕ 12ਵੀਂ ਪਾਸ, 8ਵੀਂ ਪਾਸ, 10ਵੀਂ ਪਾਸ ਤਰ੍ਹਾਂ ਦੀਆਂ ਜਿਹੜੀਆਂ ਕੋਈ ਪੋਸਟਾਂ ਆਉਂਦੀਆਂ ਨੇ, ਉਹਨਾਂ ਦੀ ਆਪਣੀ ਜਾਣਕਾਰੀ ਵੀ ਮਿਲਦੀ ਰਹਿੰਦੀ ਆ। ਚੈਨਲ ਤੇ ਬਣੇ ਰਹੋ ਬਈ। ਜਾਣਕਾਰੀ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਕਰੋ। ਧੰਨਵਾਦ, thank you.